ਭਾਈ ਸਾਹਿਬ, ਤੁਸੀਂ ਜਾਂਦੇ ਜਾਂਦੇ ਉਹ ਕਿੱਸਾ ਜ਼ਰੂਰ ਸਾਂਝਾ ਕਰਕੇ ਜਾਓ, ਤੁਸੀਂ ਪਹਿਲਾਂ ਵੀ ਕੀਤਾ ਹੈ ਕਿ ਜਦੋਂ ਸਮਾਂ ਹੋ ਗਿਆ ਸੀ ਦਰਬਾਰ ਸਾਹਿਬ ਦੇ ਵਿੱਚ ਤੇ ਤੁਹਾਨੂੰ ਤੁਸੀਂ ਸ਼ੁਰੂ ਕੀਤਾ ਸ਼ਬਦ ਤੇ ਫਿਰ ਕਿਵੇਂ ਪੱਚੀ ਤੀਹ ਸੈਕਿੰਡ ਦੇ ਅੰਦਰ ਹੀ ਤੁਸੀਂ।
ਹਾਂਜੀ, ਉਹ ਵੀ ਵਾਕਿਆ ਇਸ ਤਰ੍ਹਾਂ ਹੋਇਆ ਵੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੁਰਬ ਸੀ। ਇੱਕ ਗੱਲ ਆਪ ਜੀ ਨੂੰ ਪਹਿਲਾਂ ਹੋਰ ਵੀ ਦੱਸ ਦਈਏ ਵੀ ਜਦੋਂ ਸਾਡੀ ਨਿਯੁਕਤੀ ਹੋਈ ਆ ਹਰਿਮੰਦਰ ਸਾਹਿਬ ਤੇ ਉਸ ਵੇਲੇ ਵੀ ਵੀਹ ਸੌ ਤੇਰਾਂ ਦੀ ਗੱਲ ਆ, ਜਦੋਂ ਸਾਡੀ ਦਰਬਾਰ ਸਾਹਿਬ ਸੇਵਾ ਲੱਗ ਗਈ, ਅੱਧੇ ਘੰਟੇ ਦੇ ਵਿੱਚ ਹੀ ਸਾਡੀ ਸੇਵਾ ਲੱਗ ਗਈ ਆ।
ਜੀ,
ਦਫ਼ਤਰ 'ਚ ਬੈਠੇ ਬੈਠੇ ਹੀ ਕਹਿੰਦੇ ਸਾਈਨ ਹੋ ਗਏ ਆ, ਤਨਖਾਹ ਲੱਗ ਗਈ ਆ, ਤੁਸੀਂ ਹਜ਼ੂਰੀ ਬਣ ਗਏ ਜੋ, ਜਾਓ ਹੁਣ ਤੇ ਆਨੰਦ ਮਾਣੋ ਤੇ ਕੀਰਤਨ ਸੁਣਾਓ। ਮੈਂ ਕਿਹਾ ਜੀ ਅਸੀਂ ਪਹਿਲਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੋ ਇਕੱਤੀ ਰਾਗ ਸੁਣਾਉਣੇ ਆ।
ਹੂੰ
ਤੇ ਉਸ ਵੇਲੇ ਅਸੀਂ ਪ੍ਰਧਾਨ ਸਾਹਿਬ ਨੂੰ ਆਖਿਆ ਵੀ ਅਸੀਂ ਇਕੱਤੀ ਰਾਗ ਪਹਿਲਾਂ ਗਾਉਣੇ ਆ ਜੀ, ਫਿਰ ਸਾਡੀ ਤਨਖਾਹ ਲਾਇਓ, ਫਿਰ ਸਾਡੀ ਡਿਊਟੀ ਲਾਇਓ। ਅਸੀਂ ਉਨੀ ਦੇਰ ਤਨਖਾਹ ਵੀ ਨਹੀਂ ਲੈਣੀ ਤੇ ਨਾ ਅਸੀਂ ਉਨੀ ਦੇਰ ਸਾਨੂੰ ਕਿਸੇ ਸਾਡੀ ਨਿਯੁਕਤੀ ਕੋਈ ਨਹੀਂ। ਉਨੀ ਦੇਰ ਨਿਯੁਕਤੀ ਸਾਡੀ, ਜਦੋਂ ਅਸੀਂ ਰਾਮਦਾਸ ਸੱਚੇ ਪਾਤਸ਼ਾਹ ਨੂੰ ਇਕੱਤੀ ਰਾਗ ਸੁਣਾਵਾਂਗੇ ਤੇ ਫਿਰ ਅਸੀਂ ਸਾਡੀ ਡਿਊਟੀ ਲੱਗੇ।
ਵਾਹ,
ਉਹ ਕਹਿੰਦੇ ਵੀ ਇਹ ਇਹ ਕਿੰਨੇ ਚਿਰ 'ਚ ਸੁਣਾਓਗੇ, ਮਹੀਨਾ ਲੱਗ ਜਾਏਗਾ ਕਿ ਦੋ ਮਹੀਨੇ? ਮੈਂ ਕਿਹਾ ਜੀ ਨਹੀਂ, ਦੋ ਮਹੀਨੇ ਨਹੀਂ ਜੀ, ਦੋ ਦਿਨ ਹੀ ਸਮਝੋ। ਉਹ ਕਹਿੰਦੇ ਦੋ ਦਿਨਾਂ 'ਚ ਕਿੱਦਾਂ?
ਅੱਛਾ।
ਮੈਂ ਜੀ ਦੋ ਨਹੀਂ ਤੇ ਤਿੰਨ ਲਾ ਲਓ, ਤੇ ਮੰਨ ਕੇ ਚੱਲੋ ਵੀ ਸਾਨੂੰ ਤੁਸੀਂ ਇੱਕ ਚੌਂਕੀ 'ਚ ਅਸੀਂ ਤਿੰਨ ਰਾਗ ਗਾ ਦਾਂਗੇ ਤੇ ਤੁਸੀਂ ਸਾਨੂੰ ਅੱਠ ਵਾਰੀ ਬਿਠਾ ਦਿਓ, ਮਤਲਬ ਅੱਠ ਵਾਰੀ ਅੱਠ ਘੰਟੇ, ਅੱਠ ਚੌਂਕੀਆਂ, ਅੱਠ ਚੌਂਕੀਆਂ ਸਾਨੂੰ ਬਿਠਾਇਆ ਤੇ ਅਸੀਂ ਇਕੱਤੀ ਰਾਗ ਗਾ ਤੇ। ਫਿਰ ਸਾਨੂੰ ਕਿਸੇ ਨੇ ਕਿਹਾ ਵੀ ਭਾਈ ਸਾਹਿਬ ਜੀ ਹਾਰਮੋਨੀਅਮ ਨਾ ਰੱਖਿਓ, ਇੱਦਾਂ ਹੋ ਸਕਦਾ?
ਹੂੰ
ਕਹਿੰਦੇ ਵੀ ਤੁਸੀਂ ਹਾਰਮੋਨੀਅਮ ਨਾ ਵਜਾਓ ਤੇ ਤੰਤੀ ਸਾਜ਼ਾਂ ਨਾ ਕਰ ਦਿਓ।
ਹੂੰ
ਮੈਂ ਕਿਹਾ ਜੀ ਉਹ ਸਾਨੂੰ ਵਜਾਉਣਾ ਆਉਂਦਾ ਦਿਲਰਬਾ, ਤੇ ਸੁਰਮੰਡਲ ਵੀ ਵਜਾਉਂਦਾ, ਦਿਲਰਬਾ ਵੀ ਵਜਾਉਂਦਾ, ਤੇ ਅਸੀਂ ਦਿਲਰਬਾ ਵਜਾ ਕੇ ਵੀ ਇਕੱਤੀ ਦੇ ਇਕੱਤੀ ਰਾਗ ਗਾ ਦੇਵਾਂਗੇ। ਸੇ ਫਿਰ ਅਸੀਂ ਉਹ ਇਕੱਤੀ ਦੇ ਇਕੱਤੀ ਰਾਗ ਦਿਲਰਬਾ ਆਪ ਵਜਾ ਕੇ ਤੇ ਪੀਟੀਸੀ ਚੈਨਲ ਵਾਲਿਆਂ ਨੇ ਸਾਨੂੰ ਫਿਰ ਅਸੀਂ ਫਿਰ ਉਹ ਰਾਗ ਸਵੇਰੇ ਸ਼ਾਮ ਨਹੀਂ ਗਾਏ ਕਿਉਂਕਿ ਸਵੇਰ ਸ਼ਾਮ ਦੇ ਪਹਿਰਾਂ ਦੇ ਰਾਗ ਨਹੀਂ ਆ, ਉਹ ਦੁਪਹਿਰ ਦੇ ਵੀ ਆ, ਚੌਵੀ ਘੰਟੇ ਦੇ ਰਾਗ ਆਪਣੇ ਕੋਲ ਆ।
ਜੀ, ਅੱਛਾ।
ਕਿਉਂਕਿ ਜਿਸ ਤਰ੍ਹਾਂ ਆਪਾਂ ਸਵੇਰੇ ਅੰਮ੍ਰਿਤ ਵੇਲੇ ਸ਼ੁਰੂ ਕਰੀਏ ਤੇ ਪ੍ਰਭਾਤੀ ਆ, ਅੰਮ੍ਰਿਤ ਵੇਲੇ ਚਾਰ ਪੰਜ ਵਜੇ ਆਸਾ ਦੀ ਵਾਰ ਪ੍ਰਭਾਤੀ ਆ, ਫਿਰ ਸਾਡੇ ਕੋਲ ਭੈਰੋਂ ਆ, ਗੂਜਰੀ ਆ, ਫਿਰ ਅੱਠ ਕੁ ਵਜੇ ਬਿਲਾਵਲ ਆ, ਫਿਰ ਨੌ ਦਸ ਵਜੇ ਸਾਡੇ ਕੋਲ ਸੂਹੀ ਆ, ਵਡਹੰਸ ਆ, ਫਿਰ ਗਿਆਰਾਂ ਬਾਰਾਂ ਵਜੇ ਜਦੋਂ ਦੁਪਹਿਰ ਚੜ੍ਹ ਜਾਂਦੀ ਹੈ ਫਿਰ ਸਾਡੇ ਕੋਲ ਆ ਗਿਆ ਸਾਰੰਗ, ਫਿਰ ਤਲੰਗ ਆ ਗਿਆ, ਫਿਰ ਸਾਡੇ ਕੋਲ ਤਿੰਨ ਚਾਰ ਵਜੇ ਮਾਰੂ ਆ ਗਿਆ, ਜੈਤਸਰੀ ਆ ਗਿਆ, ਫਿਰ ਸ਼ਾਮ ਦਾ ਵਕਤ ਹੋ ਗਿਆ, ਫਿਰ ਸਾਡੇ ਕੋਲ ਤੁਖਾਰੀ ਆ ਗਿਆ, ਤੁਖਾਰੀ ਤੋਂ ਬਾਅਦ ਫਿਰ ਸ਼ਾਮ ਨੂੰ ਕਲਿਆਣ ਸ਼ੁਰੂ ਹੋ ਗਿਆ ਛੇ ਸੱਤ ਵਜੇ, ਫਿਰ ਅੱਠ ਨੌ ਵਜੇ ਸਾਡੇ ਕੋਲ ਸਾਡੇ ਕੋਲ ਆ ਗਏ ਮਾਝ, ਫਿਰ ਸ੍ਰੀ ਰਾਗ, ਫਿਰ ਨੌ ਦਸ ਵਜੇ ਕਦਾਰਾ ਆ ਗਿਆ, ਫਿਰ ਗਿਆਰਾਂ ਬਾਰਾਂ ਇੱਕ ਵਜੇ ਫਿਰ ਕਾਨੜਾ ਆ ਗਿਆ, ਜੈਜਾਵੰਤੀ ਆ ਗਿਆ।
ਹੂੰ ਹੂੰ
ਤੇ ਸਾਡੇ ਕੋਲ ਕੋਈ ਹੈ ਇਹੋ ਜਿਹਾ ਕੋਈ ਸਮਾਂ ਖਾਲੀ ਹੈ ਜਿਹਦੇ ਵਿੱਚ ਰਾਗ ਨਹੀਂ ਹੈ? ਸਾਡੇ ਕੋਲ ਤਾਂ ਸਮਾਂ ਹੀ ਸਤਿਗੁਰੂ ਪਾਤਸ਼ਾਹ ਖਾਲੀ ਨਹੀਂ ਦਿੱਤਾ ਕੋਈ, ਜਿਹਦੇ ਸਾਡੇ ਕੋਲ ਕੀਰਤੀ ਨਹੀਂ ਹੈਗੀ।
ਵਾਹ।
ਜੇ ਸਾਡੇ ਕੋਲ ਕਿਤੇ ਕਿਸੇ ਪਹਿਰਾਂ ਦੇ ਵਿੱਚ ਨਾ ਰਾਗ ਹੁੰਦੇ ਤੇ ਉਹ ਪਹਿਰ ਸਾਡੇ ਵਾਸਤੇ ਨਿਸਫਲ ਸਨ, ਉਹ ਪਹਿਰ ਸਾਡੇ ਵਾਸਤੇ ਸਮਝ ਲਓ ਹੈ ਹੀ ਨਹੀਂ।
ਹੂੰ ਪਰ ਭਾਈ ਸਾਹਿਬ, ਇਹ ਸੱਚ ਸੀ ਜਿਵੇਂ ਕਿਹਾ ਜਾਂਦਾ ਸੀ ਕਿ ਰਾਗਾਂ 'ਚ ਬਾਣੀ ਪੜ੍ਹ ਕੇ ਮੀਂਹ ਵੀ ਪਵਾਏ, ਮਤਲਬ ਇਸ ਤਰ੍ਹਾਂ ਵੀ ਵਾਪਰ ਜਾਂਦਾ ਸੀ ਅੱਗੇ।
ਬਿਲਕੁਲ ਜੀ, ਜਦੋਂ ਅਸੀਂ ਰਾਗ ਜੈਜਾਵੰਤੀ ਗਾਇਆ ਨਾ ਸ੍ਰੀ ਰਾਗ ਜਦੋਂ ਹਰਿਮੰਦਰ ਸਾਹਿਬ ਗਾਇਆ, ਹਰਿਮੰਦਰ ਸਾਹਿਬ ਸ੍ਰੀ ਰਾਗ ਹੈ, ਤੇ ਫਿਰ ਜਦੋਂ ਜੈਜਾਵੰਤੀ ਰਾਗ ਗਾਇਆ ਸੀ, ਕਿਣਮਿਣ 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 ਹੋਈ, ਮੀਂਹ ਪਿਆ ਮੀਂਹ ਪਿਆ।
ਜੀ,
ਇਸੇ ਤਰ੍ਹਾਂ ਕਈ ਥਾਵਾਂ ਤੇ।
ਤੁਹਾਡੇ ਨਾਲ ਇਹ ਤਜਰਬਾ ਹੋਇਆ?
ਬੜੀ ਵਾਰ ਹੋਇਆ ਜੀ, ਬੜੀ ਵਾਰ ਹੋ ਗਿਆ, ਕੁਦਰਤੀ ਹੋਇਆ ਸੀ। ਤਾਂ ਕੋਈ ਇਸ ਤਰ੍ਹਾਂ ਦਾ ਨਾਨਕਸਰ ਕੀਰਤਨ ਕੀਤਾ ਸੀ ਬਾਬਾ ਨਾਨਕ ਸਿੰਘ ਦੀ ਬਰਸੀ ਤੇ, ਤੇ ਬੜੀ ਗਰਮੀ ਸੀ ਤੇ ਬਿਲਕੁਲ ਨਾਮੋ ਨਿਸ਼ਾਨ ਨਹੀਂ ਸੀ ਕੋਈ ਵੀ ਬੱਦਲ ਆਉਣਗੇ, ਕੋਈ ਮੀਂਹ ਪਵੇਗਾ। ਹੈਰਾਨੀਜਨਕ ਗੱਲ ਹੋ ਗਈ ਕਿ ਅਸੀਂ ਗਾਇਆ ਵੀ ਉਸ ਦਿਨ ਫਿਰ ਅਜੀਬੋ ਗਰੀਬ ਰਾਗ ਅਸੀਂ ਰਾਗ ਗਾਇਆ ਉਸ ਦਾ ਸ਼ੁੱਧ ਮਲਹਾਰ ਵੀ ਗਾਉਂਦੇ, ਮੀਆਂ ਕੀ ਮਲਹਾਰ ਵੀ ਗਾਉਂਦੇ ਆ, ਰਾਮਦਾਸੀ ਮਲਹਾਰ ਵੀ ਗਾਉਂਦੇ ਆ, ਸੂਰਦਾਸੀ ਮਲਹਾਰ ਵੀ ਗਾਉਂਦੇ ਅਸੀਂ।
ਜੀ,
ਤੇ ਉਸ ਦਿਨ ਅਸੀਂ ਗਾਇਆ ਨਾਨਕ ਮਲਹਾਰ, ਨਾਨਕ ਮਲਹਾਰ ਰਾਗ, ਨਾਨਕ ਮਲਹਾਰ।
ਹੂੰ
ਤੇ ਜਦ ਅਸੀਂ ਗਾ ਕੇ ਅਜੇ ਬਾਹਰ ਹੀ ਆਏ ਤੇ ਫੋਟੋਆਂ ਫੋਟੋਆਂ ਸੰਗਤਾਂ ਖਿੱਚਣ ਲੱਗ ਪਈਆਂ, ਤੇ ਉਹ ਹਵਾ ਤੂਫਾਨ ਐਸਾ ਛਿੜਿਆ ਤੋ ਇੱਦਾਂ ਲੱਗਾ ਵੀ ਕੋਈ ਦਰਖਤ ਡਿੱਗ ਪੈਣ ਲੱਗੇ ਆ, ਪੱਤੇ ਛਰ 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 ਕਰਨ ਲੱਗ ਪਏ। ਤੇ ਪੰਜ ਮਿੰਟ ਨਹੀਂ ਹੋਏ ਤੇ ਵਰਖਾ ਪੈਣ ਲੱਗ ਪਈ, ਮੀਂਹ ਹੋਣ ਸ਼ੁਰੂ ਹੋ ਗਿਆ। ਤੇ ਉਹ ਸੰਗਤਾਂ ਨੇ ਆਖਿਆ, ਕਹਿੰਦੇ ਭਾਈ ਸਾਹਿਬ ਜੀ ਤੁਸੀਂ ਤੇ ਮੀਂਹ ਪਵਾਤਾ। ਮੈਂ ਜੀ ਅਸੀਂ ਕਾਹਦਾ ਮੀਂਹ ਪਵਾਇਆ, ਇਹ ਤੇ ਗੁਰੂ ਨਾਨਕ ਸਾਹਿਬ ਦਾ ਕੀਰਤਨ ਹੋਇਆ ਤੇ ਕੀਰਤਨ ਸੁਣ ਕੇ ਇੰਦਰ ਪ੍ਰਸੰਨ ਹੋ ਗਿਆ, ਉਹ ਉਹ ਸਰਸ਼ਾਰ ਹੋ ਗਿਆ ਤੇ ਉਹ ਮੀਂਹ ਪਾ ਦਿੱਤਾ, ਬਨਸਪਤੀ ਖੁਸ਼ ਹੋ ਗਈ ਆ ਤੇ ਸਾਰੀ ਸੰਗਤਾਂ ਨਿਹਾਲ ਹੋਈਆਂ।
ਹੂੰ
ਇਹ ਸ਼ਬਦ ਦਾ ਪ੍ਰਤਾਪ ਹੋਇਆ, ਬਾਣੀ ਦਾ ਪ੍ਰਤਾਪ, ਬਾਣੀ ਕੁਝ ਵੀ ਕਰ ਸਕਦੀ ਆ, ਕੋਈ ਐਸੀ ਗੱਲ ਨਹੀਂ। ਸੋ ਕਈ ਥਾਵਾਂ ਇਸ ਤਰ੍ਹਾਂ ਹੋਇਆ। ਇੱਕ ਵਾਰ ਊਨਾ ਸਾਹਿਬ ਹੋ ਗਿਆ ਊਨਾ ਸਾਹਿਬ ਸਾਰੀ ਰਾਤ ਮੀਂਹ ਪੈਂਦਾ ਰਿਹਾ।
ਜੀ,
ਬਾਬਾ ਸਰਬਜੋਤ ਸਿੰਘ ਬੇਦੀ ਸੰਤਾਰਵੀਂ ਅੰਸ਼ ਸੀ ਗੁਰੂ ਨਾਨਕ ਸਾਹਿਬ ਦੀ, ਊਨਾ ਸਾਹਿਬ ਸਤਾ- ਸਾਰੀ ਰਾਤ ਕੀਰਤਨ ਚੱਲਦਾ ਰਿਹਾ ਤੇ ਮੀਂਹ ਸ਼ੁਰੂ ਹੋਇਆ ਅੱਠ ਵਜੇ ਰਾਤੀ।
ਜੀ।
ਅੱਠ ਵਜੇ ਮੀਂਹ ਪੈਂਦਾ ਮੀਂਹ ਪੈਂਦਾ ਤੇ ਬਾਰਾਂ, ਇੱਕ, ਦੋ ਵਜੇ ਤੱਕ ਤੇ ਪੰਡਾਲ ਭਿੱਜ ਗਏ, ਸ਼ਮਿਆਨੇ ਭਿੱਜ ਗਏ। ਗੁਰੂ ਗ੍ਰੰਥ ਸਾਹਿਬ ਵੀ ਸੰਤੋਖ ਦਿੱਤਾ ਗਿਆ, ਸੁਖ ਆਸਣ ਕਰਤਾ ਤੇ ਚੰਦੋਵਾ ਚੋ ਗਿਆ, ਚੰਦੋਵੇ ਦੇ ਵਿੱਚ ਦੀ ਪਾਣੀ ਆ ਗਿਆ, ਸ਼ਮਿਆਨੇ ਦੇ ਵਿੱਚ ਦੀ ਚੰਦੋਵੇ ਥਾਣੀ ਪਾਣੀ ਆ ਗਿਆ ਤੇ ਕੀਰਤਨ ਨਿਰੰਤਰ ਚੱਲ ਰਿਹਾ ਸੀ। ਕੀਰਤਨ ਤਾਂ ਚੱਲ ਰਿਹਾ, ਸੰਗਤ ਵੀ ਪਾਣੀ 'ਚ ਬੈਠੀ ਸੀ ਤੇ ਸ਼ਮਿਆਨੇ ਥਾਣੀ ਪਾਣੀ ਆ ਗਿਆ, ਥੱਲੇ ਥੱਲੇ ਪੰਡਾਲ ਭਰ ਗਿਆ ਪਾਣੀ ਨਾਲ। ਇਹ ਵੀਡੀਓ ਬਣੀ ਹੋਈ ਹੈ ਬਾਬਾ ਜੀ ਦੇ ਵੇਲੇ ਦੀ। ਬਾਬਾ ਇਹ ਬੜੀ ਪੁਰਾਣੀ ਗੱਲ, ਉੱਨੀ ਸੌ ਸਤਾਨਵੇਂ ਅਠਾਨਵੇਂ ਦੀ ਗੱਲ ਆ, ਸਤਾਨਵੇਂ ਅਠਾਨਵੇਂ ਛਿਆਨਵੇਂ ਦੀ ਗੱਲ ਸ਼ਾਇਦ। ਉਸ ਵੇਲੇ ਫਿਰ ਜੀ ਇਹ ਕੌਤਕ ਹੋਇਆ ਵੀ ਜਦੋਂ ਅਸੀਂ ਉੱਥੇ ਪੰਡਾਲ 'ਚ ਪਹੁੰਚੇ ਆ ਨਾ, ਤੇ ਉਸ ਵੇਲੇ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ, ਹਜੂਰ ਸਾਹਿਬ ਵਾਲੇ ਸਿੰਘ ਸਾਹਿਬ, ਜਥੇਦਾਰ ਸਾਹਿਬ, ਉਹ ਵੀ ਬੈਠੇ ਸੀ, ਬਾਬਾ ਸਰਬਜੋਤ ਬੇਦੀ ਸਾਹਿਬ ਬੈਠੇ ਸੀ।
ਹੂੰ
ਤੇ ਉਸ ਵੇਲੇ ਅਸੀਂ ਜਦੋਂ ਪੰਡਾਲ 'ਚ ਪਹੁੰਚੇ ਤੇ ਪਾਣੀ ਦੇ ਵਿੱਚ ਦੀ ਲੰਘ ਕੇ ਗਏ। ਉਹ ਸਾਨੂੰ ਸੰਗਤਾਂ ਨੇ ਕਿਹਾ ਤੁਹਾਡੇ ਪਜਾਮੇ ਭਿੱਜਣਗੇ, ਜਰਾਬਾਂ ਭਿੱਜਣਗੀਆਂ, ਭਾਈ ਸਾਹਿਬ ਇੱਧਰ ਦੀ ਆਓ, ਇੱਧਰ ਉੱਤੋਂ ਦੀ ਆ ਜਾਓ। ਤੇ ਸਾਨੂੰ ਉਹਨਾਂ ਨੇ ਸਟੇਜ 'ਤੇ ਲੈ ਗਏ ਤੇ ਰਾਗੀ ਸਿੰਘ ਕੀਰਤਨ ਕਰ ਰਹੇ ਸੀ ਤੇ ਮੋਮ ਪਜਾਮੇ ਫੜੇ ਹੋਏ ਸਨ ਪਲਾਸਟਿਕ ਦੇ ਲਿਫਾਫੇ, ਚਾਰ ਪੰਜ ਬੰਦਿਆਂ ਨੇ ਫੜ ਕੇ ਤੇ ਉਹ ਮੀਂਹ ਪਾਣੀ ਦੇ ਵਿੱਚ ਦੀ ਉਹ ਤਬਲੇ ਵੱਜ ਰਹੇ ਸਨ ਤੇ ਉਹ ਸਮਾਪਤੀ ਹੋ ਗਈ। ਤੇ ਫਿਰ ਬਾਬਾ ਜੋਗਿੰਦਰ ਸਿੰਘ ਮੋਨੀ ਸਾਹਿਬ ਤੇ ਬਾਬਾ ਜੀ ਨੇ ਅਨਾਉਂਸਮੈਂਟ ਕੀਤੀ, ਸਾਧ ਸੰਗਤ ਜੀ ਸਾਰੀ ਰਾਤ ਮੀਂਹ ਪਿਆ, ਹੁਣ ਦੋ ਘੰਟੇ ਦੀ ਆਸਾ ਦੀ ਵਾਰ ਰਹਿ ਗਈ ਆ ਤੇ ਹੁਣ ਆਪਾਂ ਜਿੱਤਣਾ ਜੋ। ਬਾਬਾ ਜੋਗਿੰਦਰ ਸਿੰਘ ਮੋਨੀ ਸਾਹਿਬ ਕਹਿੰਦੇ ਆਪਣੀ ਜਿੱਤ ਹੋਣੀ ਆ, ਇੰਦਰ ਨੂੰ ਹਰਾਉਣਾ ਵਾ ਆਪਾਂ।
ਹੂੰ ਵਾਹ।
ਇਹ ਗੱਲ ਕਹੀ ਉਹਨਾਂ ਨੇ, ਕਹਿੰਦੇ ਇੰਦਰ ਨੂੰ ਹਰਾਉਣਾ ਸਾਧ ਸੰਗਤ ਜੀ, ਇੰਦਰ ਹਾਰੇਗਾ ਅੱਜ ਤੇ ਸਾਧ ਸੰਗਤ ਦੀ ਵੀ ਜਿੱਤ ਹੋਣੀ ਤੇ ਗੁਰੂ ਕਲ ਮਹਾਰਾਜ ਦੇ ਸ਼ਬਦ ਦੀ ਵੀ ਜਿੱਤ ਹੋਣੀ ਆ, ਤੇ ਤੁਸੀਂ ਮੀਂਹ 'ਚ ਬੈਠੇ ਰਹਿਣਾ, ਮੀਂਹ 'ਚ ਕੀਰਤਨ ਹੋ ਰਿਹਾ ਵਾ, ਬੈਠੇ ਰਹੋ।
ਬੈਠੇ ਰਹੇ।
ਤੇ ਜਦੋਂ ਆਸਾ ਦੀ ਵਾਰ ਅਸੀਂ ਲੱਗੇ ਸ਼ੁਰੂ ਕਰਨ, ਮੋਮ ਜਾਮੇ ਫੜ ਲਏ ਇਹਨਾਂ ਨੇ ਜੀ, ਇਹ ਵੀਡੀਓ ਦੇ ਵਿੱਚ ਗੱਲ ਆ। ਤੇ ਜਦੋਂ ਕਹਿੰਦੇ ਮੋਮ ਜਾਮੇ ਫੜ ਕੇ ਅਸੀਂ ਸ਼ੁਰੂ ਕਰਨ ਲੱਗੇ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹ ਬਚਨ ਹੋ ਗਿਆ ਵਾ ਇੰਦਰ ਹਾਰੇ, ਇਹ ਮੀਂਹ ਬੰਦ ਹੋਵੇ, ਤੇ ਸੱਚੇ ਪਾਤਸ਼ਾਹ ਕਰੋ ਕਿਰਪਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਸੰਗਤ ਮੀਂਹ 'ਤੇ ਬੈਠੀ ਆ ਤੇ ਅਸੀਂ ਆਸਾ ਦੀ ਵਾਰ ਸ਼ੁਰੂ ਕਰਨ ਲੱਗੇ ਆ, ਤੇ ਕਿਹੜਾ ਸ਼ਬਦ ਮੈਂ ਐਸਾ ਪੜ੍ਹਾਂ, ਮਹਾਰਾਜ ਜੀ ਭੇਜੋ ਸ਼ਬਦ, ਦਿਮਾਗੇ ਲਿਆਓ ਸ਼ਬਦ ਵੀ ਕਿਹੜਾ ਪੜ੍ਹੀਏ। ਪਹਿਲਾ ਸ਼ਬਦ, ਤੇ ਪਹਿਲਾ ਸ਼ਬਦ ਆਇਆ ਦਿਮਾਗੇ ਵੀ ਸੰਗਤ ਦੀ ਪ੍ਰੀਤੀ ਵੇਖ ਕੇ, ਫਿਰ ਪੜ੍ਹਿਆ ਮਹੀਵਾਲ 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 ਨੂੰ ਸੋਹਣੀ ਨੇ ਤਰਦੀ ਰਾਤੀ ਮਹੀਵਾਲ ਨੂੰ, ਮਹੀਵਾਲ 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 ਨੂੰ ਸੋਹਣੀ ਨੇ ਤਰਦੀ ਰਾਤੀ ਮਹੀਵਾਲ ਨੂੰ, ਪੀਰ ਮੁਰੀਦਾ ਪਿਰਹੜੀ ਗਾਵਨ ਪ੍ਰਭਾਤੀ, ਲੈਲਾ ਮਜਨੂ ਆਸ਼ਕੀ ਚੌ ਚੱਕੀ ਜਾਤੀ, ਸੋਰਠ ਬੀਜਾ ਗਾਵੀਐ ਜਸ ਸੁਗੜਾ ਵਾਤੀ, ਸੱਸੀ ਪੁੰਨੂ ਦੋਸਤੀ ਹੋ ਜਾਤ ਅਜਾਤੀ, ਰਾਂਝਾ ਹੀਰ ਵਖਾਣੀਓ ਪਰੰਪਰਾਤੀ, ਮਹੀਵਾਲ ਨੂੰ ਸੋਹਣੀ ਨੇ ਤਰਦੀ ਰਾਤੀ, ਪੀਰ ਮੁਰੀਦਾ ਪਿਰਹੜੀ ਗਾਵਨ ਪ੍ਰਭਾਤੀ, ਗਾਵਨ ਪ੍ਰਭਾਤੀ, ਗਾਵਨ ਪ੍ਰਭਾਤੀ, ਗਾਵਨ ਪ੍ਰਭਾਤੀ, ਗਾਵਨ ਪ੍ਰਭਾਤੀ। ਜਦੋਂ ਇਹ ਗਾਇਆ ਜੀ ਨਾ ਪ੍ਰਭਾਤੀ ਗਾਵਨ ਪ੍ਰਭਾਤੀ ਤੇ ਮਹੀਵਾਲ ਨੂੰ ਸੋਹਣੀ ਨੇ ਤਰਦੀ ਰਾਤੀ, ਉਹ ਬੈਰਾਗ ਆ ਗਿਆ, ਅੱਖਾਂ ਚੋਂ ਆਂਸੂ ਵਹਿ ਤੁਰੇ। ਆਖਿਆ ਹਾਂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਇਹ ਸੰਗਤ ਬੈਠੀ ਆ ਪ੍ਰੀਤ ਪਾ ਕੇ, ਉਹ ਉਹ ਲੇਲੇ ਮਜਨੂ ਵਰਗੂ, ਉਹ ਰਾਂਝੇ ਹੀਰ ਵਰਗੂ, ਉਹ ਸੱਸੀ ਪੁੰਨੂ ਵਰਗੂ, ਮਹਾਰਾਜ ਤੁਹਾਡੇ ਦਰ ਦੀ ਪ੍ਰੀਤਾਂ ਲਾ ਕੇ ਬੈਠੀ ਆ ਤੇ ਭਿੱਜ ਰਹੀ ਹੈ ਸੰਗਤ। ਤੇ ਉਹ ਇੰਨੇ ਬੈਰਾਗ ਵਿੱਚੋਂ ਸ਼ਬਦ ਗਾਇਆ, ਪੰਜਾਂ ਮਿੰਟਾਂ 'ਚ ਹੀ ਮੋਮ ਜਾਮੇ ਪਿਛਾਂਹ ਹਟ ਗਏ।
ਹੂੰ
ਉਸੇ ਵੇਲੇ ਪੰਜ ਮਿੰਟਾਂ 'ਚ ਇਹ ਸ਼ਬਦ ਗਾਇਆ ਤੇ ਪਰਾਂ ਹੋ ਗਏ, ਤੇ ਇੱਕ ਬੂੰਦ ਵੀ ਜਿਹੜੀ ਆ ਪਾਣੀ ਦੀ ਨਹੀਂ ਪਈ। ਤੇ ਆ ਪਿੱਛੇ ਜੇ ਬੱਚੇ ਗਏ ਸੀ ਤੇ ਇੱਕ ਅੱਸੀ ਸਾਲ ਦੀ ਮਾਤਾ, ਉਹਨੇ ਬੱਚਿਆਂ ਨੂੰ ਰੋਕ ਕੇ ਆਖਿਆ, ਬੱਚਿਓ ਇਹ ਤੁਹਾਡੇ ਪਿਤਾ ਜੀ ਜਿਹੜੇ ਨਾ ਉਦੋਂ ਕੀਰਤਨ ਕੀਤਾ ਸੀ ਜਦੋਂ ਮੀਂਹ ਮੀਂਹ ਪੈਂਦਾ ਸੀ। ਇਹਨਾਂ ਨੂੰ ਕਹਿੰਦੀ ਸੀ ਉਹ ਮਾਤਾ, ਕਹਿੰਦੀ ਇਹ ਉਹ ਰਾਗੀ ਆ ਤੁਹਾਡੇ ਪਿਤਾ ਆ?
ਹੂੰ
ਇਹ ਨਾ ਕਿ ਸਾਡੇ ਡੈ- ਡੈਡੀ ਹੈ ਜੀ, ਸਾਡੇ ਪਿਤਾ ਹੈ, ਪਾਪਾ ਆ। ਕਹਿੰਦੇ ਉਹ ਇਹਨਾਂ ਨੇ ਉਦੋਂ ਮੀਂਹ ਰੋਕਿਆ ਸੀ। ਆਖਣ ਲੱਗੀ ਇਹਨਾਂ ਇਹਨਾਂ ਨੇ ਸ਼ਬਦ ਪੜ੍ਹਿਆ ਸੀ ਤੇ ਸ਼ਬਦ ਪੜ੍ਹਿਆ ਸੀ ਤੇ ਮੀਂਹ ਠੰਬਰ ਗਿਆ, ਮੀਂਹ ਫਿਰ ਪਾਣੀ ਬੂੰਦ ਨਾ ਗਿਰੀ, ਤੇ ਅਸੀਂ ਤੇ ਉਦੋਂ ਦੇ ਯਾਦ ਕਰਦੇ ਹਾਂ।